ਆ ਲੈ ਵੀਹ ਰੁਪਈਏ ਤੇ ਜਾ ਨਾਨਕ। ਆ ਬੱਲੇ, ਆ ਜਾਓ ਭਾਜੀ। ਸ਼ੂਟ ਭੁੱਲਿਆ ਨਹੀਂ ਮੈਨੂੰ ਅਜੇ, ਪਛਾਣ ਲਿਆ ਨਾ ਮੈਂ? ਲਵ you boss. ਆ ਜਾਓ। ਆ ਲੈ ਵੀਹ ਰੁਪਈਏ ਤੇ ਜਾ ਨਾਨਕ, ਕਿਸੇ ਕਿਸਮ ਦਾ ਵਣਜ ਵਪਾਰ ਕਰਕੇ ਆਵੀਂ। ਪਹਿਲੇ ਪੂਰੀ ਦੁਨੀਆ ਲਈ ਨਫਾ, ਜੋ ਬਚਿਆ ਸੋ ਖਾਵੀਂ। ਬਾਬੇ ਨਾਨਕ ਨੇ ਤੁਰ ਕੇ ਉਦਾਸੀ ਐਵੇਂ ਨਹੀਂ ਕਰਦੀ, ਆਪਣੇ ਪਿਓ ਦੇ ਬੋਲਾਂ ਨੂੰ ਫੁੱਲ ਚੜਾਏ ਆ ਵੀ ਜੇ ਸੌਦਾ ਕਰਨਾ ਨਾ ਇਸ ਦੁਨੀਆ ਲਈ, ਕੁੱਲ ਦੁਨੀਆ ਲਈ ਸੌਦਾ ਕਰੀਂ, ਜੇ ਦੁਬਾਰਾ ਕੁਝ ਬਚਿਆ ਤੇ ਆਪ ਖਾ ਲਈ। ਆਪ ਤੇ ਲੋਕਾਂ ਦੇ ਘਰੋਂ ਹੀ ਆਏਂਗੇ, ਕਦੇ ਉਹਦੇ ਘਰੋਂ ਖਾ ਲਿਆ, ਕਦੇ ਉੱਥੋਂ ਖਾ ਲਿਆ, ਤੇ ਜਿਹਦੇ ਘਰੋਂ ਖਾਧਾ ਉਹਨੂੰ ਨਿਹਾਲ ਕਰਕੇ ਆਏ ਹੈਂ। ਇੱਕ ਗੱਲ ਕਹੀ ਸੀ ਸਟੇਜ ਤੇ, ਤਰਕ ਦੀ ਗੱਲ ਕਰਦਾ, ਸਾਰੀ ਦੁਨੀਆ ਕਹਿੰਦੀ ਹੈ, ਕਹਿੰਦੇ ਅੰਬਾਨੀ ਦੇ ਮੁੰਡੇ ਦਾ ਵਿਆਹ ਹੋਇਆ, ਬੜਾ ਰੁਪਈਆ ਲਾਇਆ। ਇਹ ਸਾਡੇ ਹਿੰਦੁਸਤਾਨੀ ਕਹਿ ਰਹੇ ਸੀ ਵੀ ਉਹਦੇ ਵਰਗਾ ਦੁਨੀਆ ਤੇ ਵਿਆਹ ਨਹੀਂ ਹੋਣਾ। ਫਿਰ ਕਿਸੇ ਸਿੱਖ ਬੰਦੇ ਨੇ ਵੀਡੀਓ ਪਾਈ, ਕਹਿੰਦੇ ਨਹੀਂ, ਅੰਬਾਨੀ ਦਾ ਮੁੰਡਾ ਤੇ ਕੁਝ ਵੀ ਨਹੀਂ, ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਦਾ ਵਿਆਹ ਹੋਇਆ ਸੀ, ਕਹਿੰਦੇ ਦੁਨੀਆ ਦਾ ਏਦਾਂ ਕੋਈ ਵਿਆਹ ਨਹੀਂ ਹੋਣਾ। ਪਰ ਮੈਂ ਕਹਿੰਦਾ ਉਹ ਵੀ ਝੂਠਾ ਹੈ। ਦੁਨੀਆ ਦੇ ਉੱਪਰ ਇੱਕ ਐਸਾ ਵਿਆਹ ਹੋਇਆ ਜਿਹਦੇ ਵਰਗਾ ਵਿਆਹ ਨਾ ਕੋਈ ਕਰਵਾ ਸਕਦਾ ਹੈ ਤੇ ਨਾ ਕੋਈ ਹੋ ਸਕਦਾ। ਪਤਾ ਕਿਹੜਾ? ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਛੋਟੇ ਪੁੱਤ, ਜਿਨ੍ਹਾਂ ਨੇ ਮੌਤ ਨਾਲ ਵਿਆਹ ਕਰਾਇਆ। ਦੱਸੋ ਕਿਸੇ 'ਚ ਹੈਗੀ ਹਿੰਮਤ ਜਿਹੜਾ ਮੌਤ ਨਾਲ ਵਿਆਹ ਕਰਾ ਲੂਗਾ? ਮਾਤਾ ਨੇ ਕਲਗੀ ਲਾ ਕੇ ਭੇਜਿਆ, ਮੌਤ ਨਾਲ ਵਿਆਹ ਕਰਾਇਆ ਸੱਤ ਸਾਲ ਦੀ ਉਮਰ 'ਚ। ਉਹਦੇ ਵਰਗਾ ਵਿਆਹ ਨਾ ਹੋ ਸਕਦਾ ਤੇ ਨਾ ਕਰਾ ਸਕਦਾ। ਫਿਰ ਇੱਕ ਮੈਂ ਸਵਾਲ ਹੋਰ ਪੁੱਛਿਆ ਸੀ ਵੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਟਨਾ 'ਚ ਕਿਉਂ ਪੈਦਾ ਹੋਏ? ਉਹ ਪੰਜਾਬ 'ਚ ਵੀ ਹੋ ਸਕਦੇ ਸੀ, ਉਹ ਰਾਜਸਥਾਨ ਵੀ ਹੋ ਸਕਦੇ ਸੀ, ਉਹ ਕਸ਼ਮੀਰ 'ਚ ਵੀ ਹੋ ਸਕਦੇ ਸੀ, ਉਹ ਕਿਤੇ ਹੋਰ ਵੀ ਹੋ ਸਕਦੇ ਸੀ, ਪਟਨਾ 'ਚ ਕਿਉਂ ਪੈਦਾ ਹੋਏ? ਇਸ ਇਸ ਗੱਲੋਂ ਮੇਰਾ ਮੁੰਡਾ ਕਿੱਧਰ ਗਿਆ? ਉਹ ਰੂਪ, ਉਹ ਬਾਬਾ ਜੀ ਦਾ ਨਾਂ ਕੀ ਸੀਗਾ ਜਿਨ੍ਹਾਂ ਦਾ ਫੋਨ ਆਇਆ? ਜਿਨ੍ਹਾਂ ਦਾ ਫੋਨ ਆਇਆ ਸੀ ਹਜੂਰ ਸਾਹਿਬ ਤੋਂ, ਹਜੂਰ ਸਾਹਿਬ ਤੋਂ ਫੋਨ ਆਇਆ ਗੁਰੂ ਕੀ ਨਗਰੀ ਚੋਂ ਕਿ ਭਾਈ ਸਾਹਿਬ ਅਸੀਂ ਤੁਹਾਨੂੰ ਲੈਣ ਆਉਣਾ ਹੈ ਤੇ ਤੁਸੀਂ ਇੱਕ ਵਾਰੀ ਇੱਥੇ ਆਓ, ਅਸੀਂ ਢੋਲ ਬਾਜਿਆਂ ਨਾਲ ਲੈ ਕੇ ਜਾਣਾ। ਮੈਂ ਕਿਹਾ ਜੀ ਮਹਾਰਾਜ ਏਡੀ ਔਕਾਤ ਨਹੀਂ ਹੈਗੀ, ਇਸ ਦੇ ਨੌਕਰ ਹਾਂ, ਤੁਹਾਡੇ ਚਰਨਾਂ ਦੀ ਧੂਲ, ਉਹਦੇ ਵਿੱਚ ਗੰਦਗੀ, ਕੀੜਾ, ਕੀੜੇ 'ਚ ਗੰਦਗੀ, ਉਹਦੇ ਬਰਾਬਰ ਨਹੀਂ ਹੈਗੇ। ਕਹਿੰਦਾ ਜਿਹੜੀ ਤੁਸੀਂ ਗੱਲ ਕਹੀ ਪਟਨਾ ਸਾਹਿਬ 'ਚ ਕਿਉਂ ਪੈਦਾ ਹੋਏ? ਸਾਡੇ ਬਜ਼ੁਰਗ ਕਹਿੰਦੇ ਆ, ਕਹਿੰਦੇ ਧੰਨ ਗੁਰੂ ਨਾਨਕ ਪਾਤਸ਼ਾਹ ਚਾਰ ਉਦਾਸੀਆਂ ਦੇ ਜ਼ਰੀਏ ਜਦੋਂ ਉੱਥੇ ਚਾਰ ਉਦਾਸੀਆਂ ਦੇ ਕਰਦੇ ਕਰਦੇ ਪਹੁੰਚੇ ਆ, ਕਿਸੇ ਦੇ ਘਰ ਪ੍ਰਸ਼ਾਦਾ ਛਕਿਆ ਤੇ ਬੰਦੇ ਨੇ ਸਵਾਲ ਕੀਤਾ, ਮਹਾਰਾਜ ਜੇ ਅੱਜ ਦੀ ਰਾਤ ਹੋਰ ਰੁਕ ਜਾਓ ਤੇ ਵਾਰੇ ਨਿਆਰੇ ਹੋ ਜਾਣਗੇ। ਮੇਰੀ ਪਹਿਲੀ ਪਾਤਸ਼ਾਹੀ ਧੰਨ ਗੁਰੂ ਨਾਨਕ ਪਾਤਸ਼ਾਹ ਵਾਅਦਾ ਕਰਕੇ ਆਏ ਸੀ ਕਿ ਤੂੰ ਰੋਟੀ ਖਵਾਉਣ ਦੀ ਗੱਲ ਕਰਦਾ, ਰਾਤ ਰੱਖਣ ਦੀ ਗੱਲ ਕਰਦਾ, ਅਸੀਂ ਜਨਮ ਹੀ ਇੱਥੇ ਲੈ ਲੈਣਾ। ਜਾ ਕੇ ਪਟਨਾ ਦੀ ਧਰਤੀ ਤੇ ਜਿੱਥੇ ਵਾਅਦਾ ਕੀਤਾ ਉੱਥੇ ਹੀ ਪਟਨਾ ਦੀ ਧਰਤੀ ਤੇ ਪੈਦਾ ਹੋਏ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਉਹਦੇ ਵਰਗਾ ਕੌਣ ਹੋ ਜਾਊਗਾ? ਅੱਜ ਕੱਲ ਦੇ ਕਿਸੇ ਬੱਚੇ ਦੇ ਕੰਡਾ ਚੁੱਭ ਜਾਵੇ ਨਾ ਤੇ ਮਾਂ ਡਾਕਟਰਾਂ ਦੇ ਵਿਹੜੇ ਜਾ ਕੇ ਦੁਹਾਈ ਪੱਟ ਦਿੰਦੀ ਹੈ। ਜਿਹਨੇ ਸਾਰਾ ਪਰਿਵਾਰ ਵਾਰ ਕੇ ਤੇ ਟਿੰਡ ਦਾ ਸਰਾਣਾ ਲਾ ਕੇ ਮਾਛੀਵਾੜੇ ਦੇ ਜੰਗਲਾਂ 'ਚ ਸੋ ਕੇ ਕਹਿੰਦਾ ਹੈ ਵੀ ਅੱਜ ਏਦਾਂ ਨੀਂਦ ਆ ਰਹੀ ਹੈ ਜਿਵੇਂ ਕੋਈ ਬਹੁਤ ਵੱਡਾ ਕਰਜ਼ਾਈ ਆਪਣਾ ਕਰਜ਼ਾ ਲਾਹ ਕੇ ਸੁੱਤਾ ਹੋਵੇ। ਉਹਦੇ ਵਰਗਾ ਕੋਈ ਹੋ ਜਾਊਗਾ? ਕੋਈ ਨਹੀਂ ਹੋ ਸਕਦਾ, ਜਿੱਡਾ ਮਰਜ਼ੀ ਕੋਈ ਬਲਵਾਨ ਪੈਦਾ ਹੋਵੇ। ਯਾਦ ਰੱਖਿਓ, ਸ਼੍ਰੀ ਕ੍ਰਿਸ਼ਨ ਮਹਾਰਾਜ ਜਦੋਂ ਕ੍ਰਿਸ਼ਨ ਦਾ ਗੋਪੀਆਂ ਦਾ ਵਿਛੋੜਾ ਪਿਆ, ਉਹਨਾਂ ਦੇ ਅੱਖ 'ਚੋਂ ਅਥਰੂ ਆਇਆ। ਸੁਣਿਓ, ਅੱਜ ਮੈਂ ਤੁਹਾਨੂੰ ਸੱਚ ਨਾਲ ਵਾਕਿਫ ਕਰਾ ਦਾਂ। ਜਦੋਂ ਮਸੀਹ ਜੀ ਨੂੰ ਕ੍ਰਾਸ ਤੇ ਟੰਗਿਆ ਤੇ ਉਹਨਾਂ ਦੇ ਅੱਖ 'ਚ ਅਥਰੂ ਆਇਆ ਵੀ ਹੇ ਪ੍ਰਮਾਤਮਾ, ਇਹ ਲੋਕ ਇਹਨਾਂ ਨੂੰ ਨਹੀਂ ਪਤਾ ਕੀ ਕਰ ਰਹੇ ਆ। ਜਦੋਂ ਮੌਲਾ ਅਲੀ ਸਰਕਾਰ ਮੈਦਾਨੇ ਜੰਗ ਦੇ ਵਿੱਚ ਬੱਚੇ ਸ਼ਹੀਦ ਹੋਏ ਤੇ ਉਹਨਾਂ ਉਹਨਾਂ ਦੀ ਅੱਖ 'ਚੋਂ ਅਥਰੂ ਆਇਆ। ਜਦੋਂ ਸ਼੍ਰੀ ਰਾਮ ਜੀ ਦਾ ਵਿਛੋੜਾ ਪਿਆ ਮਾਤਾ ਸੀਤਾ ਦਾ, ਉਹਨਾਂ ਦੀ ਅੱਖ 'ਚੋਂ ਅਥਰੂ ਆਇਆ। ਪਰ ਦੁਨੀਆ ਦਾ ਇੱਕੋ ਹੀ ਪੈਗੰਬਰ ਐਸਾ ਹੋਇਆ, ਸਾਰਾ ਪਰਿਵਾਰ ਵਾਰ ਕੇ ਕਹਿੰਦਾ ਤੇਰਾ ਭਾਣਾ ਮੀਠਾ ਲਾਗੇ, ਪਰ ਅੱਖ 'ਚੋਂ ਅਥਰੂ ਨਹੀਂ ਆਇਆ। ਉਹ ਇੱਕੋ ਹੀ ਆ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਅਸੀਂ ਗੱਲਾਂ ਕਰਦੇ ਆਂ, ਉਹਦੇ ਵਰਗਾ ਕੌਣ ਹੋ ਜਾਊਗਾ? ਜਿਹੜੇ ਮਰਜ਼ੀ ਫਕੀਰ ਪੈਦਾ ਹੋ ਜਾਣ। ਆਓ ਆ ਲੈ ਵੀਹ ਰੁਪਈਏ ਤੇ ਜਾ ਨਾਨਕ ਕਿਸੇ ਕਿਸਮ ਦਾ ਵਣਜ ਵਪਾਰ ਕਰਕੇ ਆਵੀਂ, ਪਹਿਲੇ ਪੂਰੀ ਦੁਨੀਆ ਲਈ ਨਫਾ ਤੇ ਜੋ ਬਚਿਆ ਸੋ ਖਾਵੀਂ। ਵਾਹ ਵੇ ਦੁਨੀਆ ਤਾਰਨ ਵਾਲਿਆ, ਸੋਚਾਂ ਨੂੰ ਸਵਾਰਨ ਵਾਲਿਆ, ਪਰ ਅਜੇ ਸਮਝ ਨਾ ਆਈਆਂ ਕੁਝ ਤੇਰੀ ਗੱਲਾਂ ਕਹੀਆਂ ਦੀ। ਆ ਮੁੱਕੇ ਨਾ ਸਾਨੂੰ ਵਿਆਜ ਨਾਨਕਾ ਤੇਰੇ ਵੀਹ ਰੁਪਈਆਂ ਦੀ, ਮੁੱਕੇ ਨਾ ਸਾਨੂੰ ਵਿਆਜ ਨਾਨਕਾ ਤੇਰੇ ਵੀਹ ਰੁਪਈਆਂ ਦੀ। ਚਾਰ ਉਦਾਸੀਆਂ ਚਾਰ ਦਿਸ਼ਾਵਾਂ ਤਾਂ ਕੀਤੀਆਂ ਵਾਰੋ ਵਾਰੀ। ਪ੍ਰਧਾਨ ਜੀ, ਅੱਜ ਦੀ ਦੁਨੀਆ ਪਤਾ ਕੀ ਕਹਿੰਦੀ ਹੈ? ਮੇਰੀ ਐਮਐਲਏ ਨਾਲ ਬਣਦੀ ਹੈ, ਮੇਰੀ ਮੁੱਖ ਮੰਤਰੀ ਨਾਲ ਬਣਦੀ ਹੈ, ਮੇਰੀ ਐਸਪੀ ਡੀਐਸਪੀ ਫਲਾਣੇ ਨਾਲ, ਹੋਰਲੇ ਨਾਲ, ਪਰਲੇ ਨਾਲ। ਪਰ ਕੁੱਲ ਦੁਨੀਆ ਦਾ ਮਾਲਕ ਯਾਰੀ ਕਿਹਦੇ ਨਾਲ ਲਾ ਕੇ ਗਿਆ? ਦੇਖਿਓ ਜਰਾ। ਚਾਰ ਉਦਾਸੀਆਂ ਚਾਰ ਦਿਸ਼ਾਵਾਂ ਕੀਤੀਆਂ ਵਾਰੋ ਵਾਰੀ, ਜਾਤ ਪਾਤ ਦਾ ਭੇਤ ਮਟਾਵੇ ਬਾਲੇ ਮਰਦਾਨੇ ਦੇ ਨਾਲ ਯਾਰੀ। ਅੱਜ ਜਿਹੜਾ ਇਹ ਰੌਲਾ ਪਿਆ ਪਹਿਲਗਾਮ ਦੇ ਵਿੱਚ, ਜੇਕਰ ਇਹ ਗੱਲ ਮੁੰਡਿਆ ਨੋਟ ਕਰ ਲਈ ਭਰਾਵਾ ਸਰਦਾਰ ਸਾਹਿਬ, ਜੇਕਰ ਸਿੱਖ ਤੇ ਮੁਸਲਮਾਨ ਦਾ ਰੌਲਾ ਹੁੰਦਾ ਤੇ ਹਰਮੰਦਰ ਸਾਹਿਬ ਦੀ ਨੀਂਹ ਮੀਆਂ ਮੀਰ ਜੀ ਨਾ ਨਾ ਧਰਦੇ। ਜੇ ਸਿੱਖ ਤੇ ਮੁਸਲਮਾਨ ਦਾ ਰੌਲਾ ਹੁੰਦਾ, ਭਾਈ ਗਨੀ ਖਾਂ ਨਬੀ ਖਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਨੂੰ ਮਹਾਰਾਜ ਨੂੰ ਉੱਚ ਦਾ ਪੀਰ ਨਾ ਕਹਿੰਦੇ। ਜੇ ਮੁਸਲਮਾਨ ਤੇ ਸਿੱਖ ਦਾ ਰੌਲਾ ਹੁੰਦਾ, ਭਾਈ ਮਰਦਾਨਾ ਬਾਬੇ ਨਾਨਕ ਦੇ ਨਾਲ ਰਬਾਬ ਵਜਾ ਕੇ ਉਦਾਸੀਆਂ ਨਾ ਕਰਦੇ। ਜੇਕਰ ਸਿੱਖ ਤੇ ਮੁਸਲਮਾਨ ਦਾ ਰੌਲਾ ਹੁੰਦਾ ਜਾਂ ਸਿੱਖ ਤੇ ਹਿੰਦੂ ਦਾ ਰੌਲਾ ਹੁੰਦਾ, ਤੇ ਭਾਈ ਬਾਲਾ ਬਾਬੇ ਨਾਨਕ ਦੇ ਘਰ ਦੀ ਚਾਕਰੀ ਨਾ ਕਰਦੇ। ਜੇਕਰ ਸਿੱਖ ਤੇ ਮੁਸਲਮਾਨ ਦਾ ਰੌਲਾ ਹੁੰਦਾ, ਧੰਨ ਧੰਨ ਬਾਬਾ ਬੁੱਢਣ ਸ਼ਾਹ ਨੂੰ ਦੋ ਵਾਰੀ ਦੀਦਾਰ ਨਾ ਹੁੰਦੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ। ਰੌਲਾ ਉਹਦਾ ਨਹੀਂ ਹੈ। ਜੇ ਮੈਂ ਗੱਲ ਕਹਿ ਦਿਆਂ ਤੇ ਗੱਲ ਬਹੁਤ ਦੂਰ ਜਾਣੀ ਹੈ। ਰੌਲਾ ਤੇ ਰਾਜਨੀਤੀ ਦਾ ਹੈ, ਰੌਲਾ ਤੇ ਗੋਲਕਾਂ ਦਾ ਹੈ। ਅੱਜ ਗੋਲਕਾਂ ਪਿੱਛੇ, ਰਾਜਨੀਤੀਆਂ ਪਿੱਛੇ ਬੰਦੇ ਮਾਰੇ ਜਾ ਰਹੇ ਨੇ ਤੇ ਬੰਦੇ ਬੰਦੇ ਦਾ ਰੌਲਾ ਨਹੀਂ ਹੈਗਾ। ਮੈਂ ਦਾਅਵੇ ਨਾਲ ਕਹਿ ਸਕਦਾ, ਰੌਲਾ ਨਹੀਂ ਹੈਗਾ ਕਿਸੇ ਦਾ। ਚਾਰ ਉਦਾਸੀਆਂ ਚਾਰ ਦਿਸ਼ਾਵਾਂ ਕੀਤੀਆਂ ਵਾਰੋ ਵਾਰੀ, ਜਾਤ ਪਾਤ ਦਾ ਭੇਤ ਮਿਟਾਵੇ ਬਾਲੇ ਮਰਦਾਨੇ ਦੇ ਨਾਲ ਯਾਰੀ। ਅੱਜ ਵੀ ਸੋਭਾ ਹੁੰਦੀ ਤੇਰੀ ਚੜ੍ਹਦੀ ਮਹੀਆਂ ਦੀ, ਆ ਮੁੱਕੇ ਨਾ ਸਾਨੂੰ ਵਿਆਜ ਨਾਨਕਾ ਤੇਰੇ ਵੀਰ ਪਈਆਂ ਦੀ। ਹੁਣ ਸੁਣਿਓ ਵੀ ਜੇ ਸੌ ਰੁਪਿਆ ਹੁੰਦਾ ਤੇ ਕੀ ਕਰ ਦਿੰਦਾ। ਵਾਹ ਵੇ ਦੁਨੀਆ ਦੇ ਮਾਲਕਾ, ਤੇ ਵੀਹ ਦਾ ਲੰਗਰ ਲਾਇਆ, ਆ ਕਿੰਨੀ ਦੁਨੀਆ ਨੂੰ ਦਾਤਾ ਤੂੰ ਸੰਗਤ ਵਿੱਚ ਖਵਾਇਆ। ਜੇ ਭੁੱਲ ਭੁਲੇਖੇ ਸੌ ਦਾ ਲੰਗਰ ਲਾ ਦਿੰਦਾ, ਕੀ ਹੋ ਜਾਂਦਾ? ਜੇ ਭੁੱਲ ਭੁਲੇਖੇ ਸੌ ਦਾ ਲੰਗਰ ਲਾ ਦਿੰਦਾ, ਇਹ ਸਾਰੀ ਦੁਨੀਆ ਦਾਤਾ ਵਿਹਲੀ ਬਿਠਾ ਦਿੰਦਾ। ਜੇ ਸੌ ਹੁੰਦਾ ਤੇ ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ ਸੀ ਪੈਣੀ, ਉਹਦੀ ਚੱਕੀ ਆਪੇ ਚੱਲਦੀ ਤੇ ਤੁਸੀਂ ਆਪੇ ਹੀ ਖਾਂਦੇ। ਪਰ ਉਹ ਆਪ ਕਹਿ ਕੇ ਗਿਆ, ਕਿਰਤ ਕਰੋ ਵੰਡ ਛਕੋ। ਕਿਰਤ ਕਰਨ ਨੂੰ ਕਹਿ ਕੇ ਗਿਆ। ਜੇ ਕਿਰਤ ਨਾ ਨਾ ਹੁੰਦੀ ਤੇ ਬੰਦਾ ਬੰਦੇ ਨੂੰ ਬੰਦਾ ਹੀ ਨਾ ਸਮਝਦਾ। ਬਾਬਾ ਜੀ, ਇੱਕ ਹੋਰ ਵਹਿਮ ਤੁਹਾਡਾ ਕੱਢ ਦਿਆਂ। ਇਹ ਧਰਤੀ ਹੈ ਨਾ, ਧਰਤੀ ਸੋਲਾਂ ਹਜ਼ਾਰ ਕੁ ਜਾਂ ਸੋਲਾਂ ਸੌ ਦੇ ਸਪੀਡ ਦੇ ਨਾਲ ਇੱਕ ਪ੍ਰਤੀ ਸੈਕਿੰਡ ਦੇ ਹਿਸਾਬ ਨਾਲ ਘੁੰਮ ਰਹੀ ਹੈ।
ਤੁਸੀਂ ਇਹ ਦੇਖੋ, ਇਸ ਧਰਤੀ ਤੇ ਜਿੱਥੇ ਅਸੀਂ ਰਹਿ ਰਹੇ, ਇਦਾਂ ਦੇ ਇਦਾਂ ਦੇ ਛੋਟੇ ਛੋਟੇ ਇਹ ਬ੍ਰਹਿਮੰਡ ਪਤਾ ਨਹੀਂ ਅਰਬਾਂ ਖਰਬਾਂ ਨੇ, ਅਰਬਾਂ ਖਰਬਾਂ। ਅਸੀਂ ਸ਼ਾਇਦ ਰੱਬ ਦੀ ਗਿਣਤੀ 'ਚ ਹੈਗੇ ਵੀ ਆ ਕਿ ਨਹੀਂ ਹੈਗੇ, ਤੇ ਮਾਣ ਅਸੀਂ ਐ ਚੱਕੀ ਫਿਰਦੇ ਪਤਾ ਨਹੀਂ ਅਸੀਂ ਰੱਬ ਆ। ਜੇ ਧਰਤੀ ਘੁੰਮਦੀ ਘੁੰਮਦੀ ਇੱਕ ਸੈਕਿੰਡ ਲਈ ਖੜ ਜਾਵੇ ਨਾ, ਤੇ ਇੱਥੇ ਧਰਤੀ ਤੇ ਚੂਰਾ ਚੂਰ ਹੋ ਜਾਊਗਾ, ਕੱਖ ਨਹੀਂ ਲੱਭਣਾ। ਜਿਹੜਾ ਇਸ ਧਰਤੀ ਨੂੰ ਬੜੀ ਤਰੀਕੇ ਨਾਲ ਚਲਾ ਰਿਹਾ ਹੈ, ਉਹਨੂੰ ਇਹ ਵੀ ਪਤਾ ਵੀ ਅਗਲੇ ਦਾ ਘਰ ਕਿੱਦਾਂ ਚਲਾਉਣਾ ਹੈ। ਬਸ ਯਕੀਨ ਕਰਕੇ ਬੈਠੇ ਰਹੋ, ਯਕੀਨ ਕਰਕੇ ਬੈਠੇ ਰਹੋ, ਬੇੜੇ ਪਾਰ ਨੇ। ਅਗਲਾ ਕਲਾਕਾਰ ਲੱਗਣਾ, ਫਿਰ ਮੈਂ ਉਹਦਾ ਟਾਈਮ ਕਿਉਂ ਖਰਾਬ ਕਰਾਂ ਯਾਰ। ਆ ਜਾਓ। ਵਾਹ ਵੇ ਦੁਨੀਆ ਤਾਰਨ ਵਾਲਿਆ, ਸੋਚਾਂ ਨੂੰ ਸਵਾਰਨ ਵਾਲਿਆ, ਟੰਗ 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 ਟੰਗ। ਵਾਹ ਵੇ ਦੁਨੀਆ ਤਾਰਨ ਵਾਲਿਆ ਤੇ ਸੋਚਾਂ ਨੂੰ ਸਵਾਰਨ ਵਾਲੇ, ਸੋਚਾਂ ਨੂੰ ਸਵਾਰਨ ਵਾਲਿਆ, ਸੋਚਾਂ ਨੂੰ ਸਵਾਰਨ ਵਾਲਿਆ। ਅੱਜ ਸਮਝ ਨਾ ਆਈਆਂ ਕੁਝ ਤੇਰੀ ਗੱਲਾਂ ਕਈਆਂ ਦੀ। ਇਹ ਤੈਨੂੰ ਬਾਬੇ ਨਾਨਕ ਦੀ ਗੱਲ ਚੰਗੀ ਨਹੀਂ ਲੱਗੀ? ਸਤਿ ਸ਼੍ਰੀ ਅਕਾਲ। ਕੀ ਗੱਲ, ਬਾਬੇ ਨਾਨਕ ਦੀ ਗੱਲ ਚੰਗੀ ਨੀ ਲੱਗੀ? ਨਹੀਂ, ਮੈਂ ਉਹਦੀ ਥੋੜੀ ਮੰਨਣੀ, ਮੈਂ ਆਪਣੀ ਮਰਜ਼ੀ ਨਾਲ ਗਾਉਣਾ, ਮੈਂ ਆਪਣੀ ਮਰਜ਼ੀ ਦਾ ਮਾਲਕ ਹਾਂ। ਮੈਂ ਕਿਸੇ ਦੀ ਗੁਲਾਮੀ ਕਰਨ ਥੋੜੀ ਆਇਆ, ਨਜ਼ਾਰੇ ਲੈਣਾ ਹੈ, ਰੱਬ ਘਰ ਦੀ ਗੱਲ ਕਰਨੀ। ਲੰਡੂ ਜਿਹਾ ਪੈਗ ਲਾ ਕੇ ਕੋਈ ਮੈਨੂੰ ਦੱਸੂਗਾ ਕੀ ਗਾਉਣਾ? ਵਾਹ ਵੇ ਦੁਨੀਆ ਤਾਰਨ ਵਾਲਿਆ, ਓ ਸੋਚਾਂ ਨੂੰ ਸਵਾਰਨ ਵਾਲੇ, ਸੋਚਾਂ ਨੂੰ ਸਵਾਰਨ ਵਾਲਿਆ, ਸੋਚਾਂ ਨੂੰ ਸਵਾਰਨ ਵਾਲਿਆ। ਅਜੇ ਸਮਝ ਨਾ ਆਈਆਂ ਓ ਕੁਝ ਤੇਰੀ ਗੱਲਾਂ ਕਈਆਂ ਦੀ। ਓ ਮੁੱਕੇ ਨਾ ਸਾਨੂੰ ਵਿਆਜ ਨਾਨਕਾ ਤੇਰੀ ਵੀਹ ਰੁਪਈਆਂ ਦੀ। ਓ ਮੁੱਕੇ ਨਾ ਸਾਨੂੰ ਵਿਆਜ ਨਾਨਕਾ ਤੇਰੇ ਵੀਹ ਰੁਪਈਆਂ ਦੀ। ਓ।
ਵਾਹ ਵਾਹ ਦੁਨੀਆ ਦੇ ਮਾਲਕਾ, ਤੂੰ ਵੀ ਦਾ ਲੰਗਰ ਲਾਇਆ, ਹਾ ਕਿੰਨੀ ਦੁਨੀਆ ਨੂੰ ਦਾਤਾ ਤੂੰ ਪੰਗਤ ਵਿੱਚ ਖਵਾਇਆ, ਪੰਗਤ ਵਿੱਚ ਖਵਾਇਆ, ਹਾ ਪੰਗਤ ਵਿੱਚ ਖਵਾਇਆ। ਵਾਹ ਵਾਹ ਦੁਨੀਆ ਦੇ ਮਾਲਕਾ, ਤੂੰ ਵੀ ਦਾ ਲੰਗਰ ਲਾਇਆ, ਹਾ ਕਿੰਨੀ ਦੁਨੀਆ ਨੂੰ ਦਾਤਾ ਤੂੰ ਪੰਗਤ ਵਿੱਚ ਖਵਾਇਆ, ਹਾ ਪੰਗਤ ਵਿੱਚ ਖਵਾਇਆ, ਹਾ ਪੰਗਤ ਵਿੱਚ ਖਵਾਇਆ। ਅੱਜ ਵੀ ਸੋਭਾ ਹੁੰਦੀ ਤੇਰੀਆਂ ਚੜ੍ਹਦੀ ਮਈਆਂ ਦੀ, ਹਾ ਮੁੱਕੇ ਨਾ ਸਾਨੂੰ ਵਿਆਹ ਨਾਨਕਾ ਤੇਰੇ ਵੀਰ ਰੁਪਈਆਂ ਦੀ, ਹਾ ਮੁੱਕੇ ਨਾ ਸਾਨੂੰ ਵਿਆਹ ਨਾਨਕਾ ਤੇਰੇ ਵੀਰ ਰੁਪਈਆਂ ਦੀ ਓ।